ਲਓ ਜੀ, ਗੱਲ ਕਰਨ ਲੱਗੇ ਆਂ ਆਪਾਂ ਅੱਜ ਦੋਧੀ ਵੀਰਾਂ ਦੀ, ਕਿ ਸਾਰਿਆਂ ਦੇ ਗੀਤ ਆਪਾਂ ਗਾਈ ਜਾਂਦੇ ਆਂ, ਉਹ ਚੰਗਾ ਹੈ, ਉਹ ਚੰਗਾ ਹੈ, ਆਹ ਚੰਗਾ ਹੈ। ਤੇ ਜਿਹੜੇ ਸਾਡੇ ਦੋਧੀ ਵੀਰ ਆ ਨਾ, ਇਹ ਵੀ ਕਿਸੇ ਤੋਂ ਘੱਟ ਨਹੀਂ ਹੈਗੇ। ਇਹ ਵੀ ਵਿਚਾਰੇ ਬਹੁਤ ਮਿਹਨਤ ਕਰਦੇ ਆ। ਕਈ ਵਾਰ ਤਾਂ 2-2 ਵਜੇ ਰਾਤ ਨੂੰ ਇਹਨਾਂ ਦੇ ਮੋਟਰਸਾਈਕਲ ਖੜਕਣ ਲੱਗ ਜਾਂਦੇ ਆ ਆਪਣੇ ਬੀਹੀਆਂ ਦੇ ਵਿੱਚ। ਨਾਲੇ ਤਾਂ 2 ਵਜੇ ਤੋਂ ਬਾਅਦ ਇਹ ਰਾਖੀ ਰੱਖਦੇ ਆ ਪਿੰਡ ਦੀ, ਕੋਈ ਚੋਰ ਉਚੱਕਾ ਨਹੀਂ ਆਉਂਦਾ, ਕਿ ਥਾਂ ਥਾਂ ਮੋਟਰਸਾਈਕਲ ਫਿਰਦੇ ਹੁੰਦੇ ਆ, ਘਰ ਘਰ ਬੂਹੇ ਖੜਕਾਉਂਦੇ ਆ ਤੇ ਫੇਰ ਜਾ ਕੇ ਦੁੱਧ ਸ਼ਹਿਰ ਦੇ ਵਿੱਚ ਪਹੁੰਚਾਉਂਦੇ ਆ। ਗੜੇ ਹੋਣ, ਮੀਂਹ ਹੋਵੇ, ਹਨੇਰੀ ਹੋਵੇ, ਝੱਖੜ ਝੋਲਾ ਕੁਛ ਵੀ ਹੈ, ਇਹਨਾਂ ਨੇ ਟਾਈਮ ਨਾਲ ਦੁੱਧ ਪਹੁੰਚਾਉਣਾ ਹੁੰਦਾ। ਤੇ ਤਾਂ ਕਰਕੇ ਭਾਈ ਅੱਜ ਇਹਨਾਂ ਦਾ ਵੀ ਆਪਾਂ ਜ਼ਿਕਰ ਕੀਤਾ ਕਿ ਆਪਾਂ ਇਹਨਾਂ ਦੀ ਵਿਚਾਰਿਆਂ ਦੀ ਸ਼ਲਾਘਾ ਕਰ ਦਈਏ। ਜੇ ਆਪਾਂ ਇਹਨਾਂ ਨੂੰ ਆਖਾਂਗੇ ਵੀ ਚੰਗੇ ਆ ਤਾਂ ਇਹ ਹੌਸਲੇ ਨਾਲ ਭੱਜੇ ਫਿਰਨਗੇ ਵੀ ਅਸੀਂ ਚੰਗੇ ਆਂ। ਤੇ ਹੈ ਵੀ ਚੰਗੇ ਭਾਈ। ਸ਼ਹਿਰ 'ਚ ਬੈਠੇ ਉਹ ਤਾਂ ਪਏ ਹੁੰਦੇ ਆ ਪਾਸੇ ਪਰਨੇ, ਸ਼ਹਿਰ ਗਏ ਤੇ ਇਹ ਜਾ ਕੇ ਕੁੰਡਾ ਖੜਕਾਉਂਦੇ ਆ ਵੀ ਲਓ ਭਾਈ ਦੁੱਧ ਪਵਾ ਲਓ। ਤੇ ਧੰਨ ਜੇਰਾ ਇਹਨਾਂ ਦੇ ਘਰੇ ਜਿਹੜੀਆਂ ਇਹਨਾਂ ਦੀਆਂ ਪਤਨੀਆਂ, ਉਹ ਵਿਚਾਰੀਆਂ ਤੋਰਦੀਆਂ 2 ਵਜੇ ਠੰਡ 'ਚ, ਸਿਆਲ ਦੇ ਮਹੀਨੇ। ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਰਾਤ ਨੂੰ ਆਉਂਦੇ ਆ, ਫਿਰ ਆਇਆਂ ਨੂੰ ਫਿਰ ਸੇਵਾ ਕਰਦੀਆਂ ਵਿਚਾਰੀਆਂ, ਤੱਤਾ ਪਾਣੀ ਨਹਾਉਣ ਨੂੰ ਪਾਉਂਦੀਆਂ, ਰੋਟੀ ਫੜਾਉਂਦੀਆਂ ਹੈ। ਉਹਨਾਂ ਦਾ ਫਰਜ਼ ਹੁੰਦਾ ਪਤਨੀਆਂ ਦਾ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਲਓ ਜੀ ਸੁਣੋ ਇਹ ਇੱਕ ਗੀਤ ਜੈ ਸਿੰਘ ਵਾਲੇ ਅਨਪੜ੍ਹ ਤੋਂ ਕਿ ਬਠਿੰਡੇ ਕਿਹੜੇ ਵੇਲੇ ਦੁੱਧ ਲੈ ਕੇ ਜਾਂਦੇ ਆ, ਇਹ ਤੜਕੇ ਸਦੇਹਾਂ ਭੱਜਦੇ ਆ। ਇੱਕ ਚਾਰ ਕੁ ਲਾਈਨਾਂ ਆਪਾਂ ਕਰਗੇ ਪੇਸ਼। ਨਾ ਰਾਂਝੇ ਤੇ ਨਾ ਹੀਰਾਂ ਦੀ, ਇਹ ਗੱਲ ਹੈ ਦੋਧੀ ਵੀਰਾਂ ਦੀ। ਨਾ ਰਾਂਝੇ ਤੇ ਨਾ ਹੀਰਾਂ ਦੀ, ਇਹ ਗੱਲ ਹੈ ਦੋਧੀ ਵੀਰਾਂ ਦੀ। ਜਿਹੜੇ ਦੁੱਧ ਦਾ ਕੰਮ ਪਏ ਕਰਦੇ ਨੇ, ਉਹ ਦੁੱਧ ਘਰਾਂ ਚੋਂ ਲਿਆਉਂਦੇ ਨੇ। ਉਹ 6 ਵਜੇ ਦੇ ਨਾਲ ਬਠਿੰਡੇ ਦੁੱਧ ਪਹੁੰਚਾਉਂਦੇ ਨੇ। ਉਹ 6 ਵਜੇ ਦੇ ਨਾਲ ਬਠਿੰਡੇ ਦੁੱਧ ਪਹੁੰਚਾਉਂਦੇ ਨੇ। 2 ਵਜੇ ਹੈ ਉੱਠ ਕੇ ਦੋਧੀ ਕਰਦੇ ਕੰਮ ਬਥੇਰਾ, ਕਰਦੇ ਕੰਮ ਬਥੇਰਾ। ਘਰ ਵਾਲੀ 2 ਵਜੇ ਤੋਰਦੀ, ਉਹਦਾ ਵੇਖ ਲੋ ਜੇਰਾ, ਉਹਦਾ ਵੇਖ ਲੋ ਜੇਰਾ। ਠੰਡ ਹੋਵੇ ਜਾਂ ਗਰਮੀ, ਸਮੇਂ ਤੇ ਦੁੱਧ ਪਹੁੰਚਾਉਂਦੇ ਨੇ। ਉਹ 6 ਵਜੇ ਦੇ ਨਾਲ ਸ਼ਹਿਰ ਵਿੱਚ ਦੁੱਧ ਪਹੁੰਚਾਉਂਦੇ ਨੇ। ਉਹ 6 ਵਜੇ ਦੇ ਨਾਲ ਸ਼ਹਿਰ ਵਿੱਚ ਦੁੱਧ ਪਹੁੰਚਾਉਂਦੇ ਨੇ।
ਝੱਖੜ ਝੋਲਾ ਮੀਂਹ ਦੇ ਵਿੱਚ ਹੈ ਵਗਦੀ ਤੇਜ਼ ਹਨੇਰੀ, ਵਗਦੀ ਤੇਜ਼ ਹਨੇਰੀ। ਦੋਧੀਆਂ ਦੇ ਨਾਲ ਮੈਂ ਸੁਣਿਆ ਰੱਬ ਕਰਦਾ ਹੇਰਾ ਫੇਰੀ, ਰੱਬ ਕਰਦਾ ਹੇਰਾ ਫੇਰੀ। ਲੋਕੀ ਐਵੇਂ ਭੌਂਕਦੇ ਕੁੱਤੇ ਕਿ ਦੋਧੀ ਪਾਣੀ ਪਾਉਂਦੇ ਨੇ, ਉਹ 6 ਵਜੇ ਦੇ ਨਾਲ ਸ਼ਹਿਰ ਵਿੱਚ ਦੁੱਧ ਪਹੁੰਚਾਉਂਦੇ ਨੇ। ਉਹ 6 ਵਜੇ ਦੇ ਨਾਲ ਸ਼ਹਿਰ ਵਿੱਚ ਦੁੱਧ ਪਹੁੰਚਾਉਂਦੇ ਨੇ। ਪੋਹ ਮਹੀਨੇ ਠੰਡ ਹੈ ਪੈਂਦੀ, ਲੋਕੀ ਅੰਦਰ ਵੜਦੇ, ਲੋਕੀ ਅੰਦਰ ਵੜਦੇ। ਪੋਹ ਮਹੀਨੇ ਠੰਡ ਹੈ ਪੈਂਦੀ, ਲੋਕੀ ਅੰਦਰ ਵੜਦੇ, ਲੋਕੀ ਅੰਦਰ ਵੜਦੇ। ਦੋਧੀ ਵੀਰ ਤਾਂ ਹੱਡਾਂ ਉੱਤੇ ਪੋਹ ਦੀ ਠੰਡ ਹੈ ਜਰਦੇ, ਬਈ ਪੋਹ ਦੀ ਠੰਡ ਹੈ ਜਰਦੇ। ਅਨਪੜ੍ਹ ਕਹਿੰਦਾ ਅੱਧੀ ਰਾਤ ਦੋਧੀ ਘਰ ਵਿੱਚ ਆਉਂਦੇ ਨੇ, ਉਹ 6 ਵਜੇ ਦੇ ਨਾਲ ਬਠਿੰਡੇ ਦੁੱਧ ਪਹੁੰਚਾਉਂਦੇ ਨੇ। ਉਹ 6 ਵਜੇ ਦੇ ਨਾਲ ਸ਼ਹਿਰ ਵਿੱਚ ਦੁੱਧ ਪਹੁੰਚਾਉਂਦੇ ਨੇ।
ਭਾਈ, ਸ਼ਹਿਰ ਵਾਲਿਆਂ ਨੂੰ ਵੀ ਚਾਹੀਦਾ, ਜਦੋਂ ਲੈ ਕੇ ਜਾਂਦੇ ਆ ਨਾ ਤੁਹਾਡੇ ਘਰੇ ਦੁੱਧ, ਉਦੋਂ ਤੁਸੀਂ ਚਾਹ ਪਾਣੀ ਦਾ ਨਾਂ ਕੋਈ ਨਹੀਂ ਲੈਂਦਾ। ਕਿੰਨਾ ਸਿਆਲ ਹੈ, ਭਿੱਜੇ ਫਿਰਦੇ ਹੁੰਦੇ ਆ ਵਿਚਾਰੇ ਧੁੰਦ ਨਾਲ ਜਾਂ ਕੋਈ ਕਣੀ ਕਣਾਮਣ ਹੋਵੇ ਤਾਂ। ਸ਼ਹਿਰ ਵਾਲਿਓ, ਤੁਸੀਂ ਵੀ ਮਾੜੀ ਜਿਹੀ ਸੋਚ ਲਿਆ ਕਰੋ ਵੀ ਲੈ ਭਾਈ, 2 ਮਿੰਟ ਖੜ੍ਹ ਜਾ, ਤੈਨੂੰ ਅਸੀਂ ਚਾਹ ਦੀ ਪਿਆਲੀ ਤਾਂ ਪਿਆ ਦਈਏ। ਸਾਡੇ ਤੂੰ ਸਦੇਹਾਂ ਸਦੇਹਾਂ ਆ ਕੇ ਸਵੇਰੇ ਸਵੇਰੇ ਸੁੱਤਿਆਂ ਨੂੰ ਜਗਾ ਕੇ ਦੁੱਧ ਫੜਾਉਣਾ ਤੂੰ, ਤੇ ਇਹਨਾਂ ਨੂੰ ਚਾਹ ਦਾ ਨਾਂ ਲੈ ਲਿਆ ਕਰੋ। ਵਿਚਾਰੇ ਠੁਰ ਠੁਰ ਕਰਦੇ, ਦੁੱਧ ਪਵਾਇਆ ਤੇ ਬਸ ਕੁੰਡੀ ਲਾਈ, ਚਲੋ ਵੀ ਅੰਦਰ ਵੜ ਜਾਂਦੇ ਹੋ। ਇੰਨੇ ਤੁਸੀਂ ਨਾ ਖੁਦਗਰਜੀ ਨਾ ਬਣਿਆ ਕਰੋ, ਇਹਨਾਂ ਦੀ ਕਦਰ ਕਰਿਆ ਕਰੋ ਵਿਚਾਰਿਆਂ ਦੀ। ਤੇ ਅਸੀਂ ਤਾਂ ਬਹੁਤ ਕਦਰ ਕਰਦੇ ਹਾਂ ਭਾਈ, ਅਸੀਂ ਤਾਂ ਮੌਜ ਨਾਲ ਪਏ ਹੁੰਦੇ ਹਾਂ ਰਜਾਈ 'ਚ ਨਿੱਘੇ ਹੋ ਕੇ, ਤੇ ਇਹ ਵਿਚਾਰੇ ਦੈਂਗੜ ਦੈਂਗੜ ਕਰਦੇ ਫਿਰਦੇ ਹੁੰਦੇ ਆ ਗਲੀਆਂ ਦੇ ਵਿੱਚ। ਤੇ ਰਾਤ ਨੂੰ ਵੀ ਕਈ ਵਾਰੀ 10 ਵਜੇ ਆਉਂਦੇ ਆ, ਫੜੈਂ ਫੜੈਂ ਵੱਜਦੇ ਜਾਂਦੇ ਆ ਖਾਲੀ ਡਰੰਮ ਇਹਨਾਂ ਦੇ ਜਦੋਂ ਆਉਂਦੇ ਆ ਵਿਚਾਰੇ। ਕੁੱਤੇ ਵੀ ਇਹਨਾਂ ਨੂੰ ਪੈਂਦੇ ਆ, ਲੋਕ ਵੀ ਇਹਨਾਂ ਨੂੰ ਵਿੱਚ ਕਹਿ ਦਿੰਦੇ ਆ, ਪਾਣੀ ਪਾਉਂਦੇ ਆ, ਉਹ ਕਰ ਦਿੰਦੇ ਆ, ਆਹ ਕਰ ਦਿੰਦੇ ਆ। ਨਹੀਂ ਬਈ, ਬਹੁਤ ਵੱਡੀ ਕੁਰਬਾਨੀ ਹੈ। ਜਾ ਕੇ ਵੇਖੋ ਤੁਸੀਂ ਸ਼ਹਿਰ 'ਚ ਤੜਕੇ ਸਦੇਹਾਂ, ਆਥਣੇ 10 ਵਜੇ ਪੋਹ 'ਚ ਆ ਕੇ ਵੇਖੋ ਸ਼ਹਿਰ 'ਚੋਂ, ਬਹੁਤ ਔਖਾ ਕੰਮ ਹੈ। ਇਹਨਾਂ ਨੂੰ ਨਿੰਦਿਆ ਨਾ ਕਰੋ, ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਧੰਨਵਾਦ। ਮੈਂ ਤਾਂ ਬਈ ਵਧਾਈ ਦਿੰਦਾ ਇਹਨਾਂ ਨੂੰ, ਸ਼ਾਬਾਸ਼।